ਫਿਲੋਰ ਦੇ ਨਜ਼ਦੀਕੀ ਪਿੰਡ ਭਾਰ ਸਿੰਘਪੁਰ ਵਿਖੇ ਕਣਕ ਦੇ ਵੀਹ ਖੇਤਾਂ ਨੂੰ ਭਿਆਨਕ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਕਿਸਾਨ ਆਗੂ ਨੇ ਦੱਸਿਆ ਕਿ ਉਸ ਦੀ ਕਣਕ ਦੀ ਫਸਲ ਕੰਬਾਈਨ ਨਾਲ ਵੱਢੀ ਜਾ ਰਹੀ ਸੀ ਤੇ ਇਸ ਦੌਰਾਨ ਚੌਵੀ ਘੰਟੇ ਵਾਲੀ ਸਪਲਾਈ ਦੇ ਨਾਲ ਕੰਬਾਈਨ ਮਸ਼ੀਨ ਟੱਚ ਹੋ ਗਈ, ਜਿਸ ਨਾਲ ਬਿਜਲੀ ਦੀ ਤਾਰ ਵਿੱਚੋਂ ਨਿਕਲੇ ਚੰਗਿਆੜਿਆਂ ਨਾਲ ਕਣਕ ਦੀ ਖੜੀ ਫਸਲ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋ ਗਿਆ। ਉਨ੍ਹਾਂ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਜਿੱਥੇ ਆਲੇ ਦੁਆਲੇ ਦੇ ਲੋਕਾਂ ਨੇ ਆਪਣੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ, ਉੱਥੇ ਹੀ ਉਨ੍ਹਾਂ ਕਿਹਾ ਕਿ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੀ ਚਿੱਟਾ ਹਾਥੀ ਹੀ ਸਾਬਤ ਹੋਈ। ਉਸਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਸ ਨੂੰ ਉਸ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।
ਕਿੰਨਾ ਕੁ ਨੁਕਸਾਨ ਹੋ ਗਿਆ ਖੇਤਾਂ ਨੂੰ?
ਨੁਕਸਾਨ ਹੋਣਾ ਜੀ ਸਤਾਰਾਂ ਖੇਤ ਦਾ ਨੁਕਸਾਨ ਜੀ।
ਅੱਛਾ ਜੀ।
ਹਾਂਜੀ, ਸਤਾਰਾਂ ਖੇਤ ਦਾ ਲਗਭਗ ਨੁਕਸਾਨ ਹੈਗਾ ਜੀ ਇਹ।
ਇਹ ਇੱਕੋ ਬੰਦੇ ਦੇ ਖੇਤ ਸੀ?
ਨਹੀਂ, ਦੋ ਤਿੰਨਾਂ ਘਰਾਂ ਦੇ ਆ ਜੀ ਇਹ।
ਅੱਛਾ ਜੀ।
ਦੋ ਤਿੰਨਾਂ ਦਾ, ਬਾਕੀ ਮੱਕੀ ਦਾ ਨੁਕਸਾਨ ਵੀ ਮੁੰਡੇ ਦਾ ਹੋਇਆ, ਦੋ ਖੇਤ ਦਾ ਮੱਕੀ ਦਾ ਨੁਕਸਾਨ ਵੀ ਹੈਗਾ ਜੀ।
ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚ?
ਨਹੀਂ, ਮੌਕੇ ਤੇ ਨਹੀਂ, ਬਾਅਦ ਚ ਆਈਆਂ ਜੀ, ਜਦੋਂ ਇੱਧਰੋਂ ਅੱਗ ਦੂਰ ਚਲੇ ਗਏ ਫੇਰ ਆਈਆਂ ਜੀ।
ਅੱਛਾ ਜੀ।
ਹਾਂਜੀ।
ਤੇ ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ?
ਪ੍ਰਸ਼ਾਸਨ ਤੋਂ ਮੰਗ ਇਹ ਆ ਵੀ ਜੋ ਕਿਸੇ ਦਾ ਖਰਚਾ ਹੋਇਆ ਆ, ਨੁਕਸਾਨ ਹੋਇਆ, ਉਹਨੂੰ ਮੁਆਵਜ਼ਾ ਮਿਲਣਾ ਚਾਹੀਦਾ ਜੀ। ਸਾਨੂੰ ਤਾਂ ਪ੍ਰਸ਼ਾਸਨ ਤੇ ਇਹ ਹੀ ਦੂਜਾ ਜੀ, ਉਹਨਾਂ ਜਿਹੜਾ ਨੁਕਸਾਨ ਹੋਇਆ ਉਹਨਾਂ ਨੂੰ ਵਿਚਾਰੇ ਮਿਲਣਾ ਚਾਹੀਦਾ ਜ਼ਰੂਰ ਇਹ।
ਤੇ ਜਿੱਦਾਂ ਤੁਸੀਂ ਦੱਸਿਆ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨਹੀਂ ਆਈਆਂ, ਤਾਂ ਅੱਗ ਤੇ ਕਾਬੂ ਕਿੱਦਾਂ ਪਾਇਆ ਗਿਆ?
ਅੱਗ ਤੇ ਕਾਬੂ ਪਾਇਆ ਜੀ, ਮੁੰਡੇ ਟਰੈਕਟਰ ਲੈ ਕੇ ਆ ਗਿਆ, ਪੈਂਤੀ ਪੱਚੀ ਪੱਚੀ ਟਰੈਕਟਰ ਆ ਗਿਆ ਜੀ।
ਅੱਛਾ।
ਉਹਨੇ ਮੁੰਡਿਆਂ ਨੇ ਪਰਵਾਹ ਨਹੀਂ ਰੱਖੀ, ਆਪਣੀ ਜਾਨ ਦੀ ਨਾ ਮੱਛੀ ਦੀ ਜਾਨ ਦੀ ਪਰਵਾਹ ਰੱਖੀ, ਉਹਨੇ ਅੱਗ ਦੇ ਵਿੱਚੇ ਟਰੈਕਟਰ ਚਲਾਏ ਆ ਜੀ, ਅੱਗ ਦਾ ਕਾਬੂ ਕਰ ਲਿਆ ਤਾਂ ਅੱਗ ਦਾ ਬਚਾਅ ਹੋਇਆ।
ਠੀਕ। ਬਜ਼ੁਰਗੋ, ਕੀ ਨਾਂ ਹੈ ਜੀ?
ਨਾ ਅਜੀਤ ਸਿੰਘ ਆ ਜੀ।
ਆ ਬਜ਼ੁਰਗੋ, ਪਤਾ ਲੱਗਾ ਖੇਤਾਂ ਨੂੰ ਅੱਗ ਲੱਗ ਗਈ, ਕਿੰਨਾ ਕੁ ਨੁਕਸਾਨ ਹੋ ਗਿਆ, ਕੀ ਕਾਰਨ ਹੈ?
ਨੁਕਸਾਨ ਹੋ ਗਿਆ ਜੀ, ਅੱਠਾਂ ਖੇਤਾਂ ਦਾ ਹੋ ਗਿਆ। ਹੋਇਆ ਕਬੈਨ ਨਾਲ ਆ।
ਅੱਛਾ।
ਕਬੈਨ ਨੂੰ ਅੱਗ ਪ- ਆ- ਉਹ ਤੋਂ ਚ- ਟੱਚ ਹੋਈ ਤਾਰ।
ਅੱਛਾ, ਆ ਜਿਹੜੀਆਂ ਤਾਰਾਂ ਉੱਤੇ ਬਿਜਲੀ ਦੀਆਂ, ਉਹ ਕੰਪੈਨ ਨਾਲ ਲੱਗ ਗਈਆਂ, ਉਹਦੇ ਨਾਲ ਨੁਕਸਾਨ ਹੋਇਆ?
ਹਾਂ ਹਾਂ ਜੀ, ਹਾਂ ਜੀ। ਹਾਂ ਜੀ, ਹਾਂ ਜੀ।
ਕਿੰਨੇ ਖੇਤ ਤੁਹਾਡੇ ਸੜ ਕੇ ਸਵਾਹ ਹੋ ਗਏ?
ਸਾਡੇ ਅੱਠ ਖੇਤ ਪੂਰੇ ਦੇ ਪੂਰੇ ਐਨ ਪੱਧਰੇ ਹੋ ਗਏ।
ਅੱਛਾ, ਹੋਰ ਵੀ ਕਿਸੇ ਦੇ ਨਾਲ ਜਲੇ ਆ ਜੀ?
ਹੋਰ ਹੈਗੇ, ਹੋਰ ਆ- ਪਿੱਛੇ ਆ, ਉਹ ਮਗਰ ਆ, ਇਧਰੋਂ ਮੋਹਰੇ ਹੋ ਰਿਹਾ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੰਗ ਕੀ ਕਰਦੇ ਹੋ?
ਹਾਂਜੀ। ਪ੍ਰਸ਼ਾਸਨ ਤੋਂ ਤਾਂ ਮੰਗ ਇਹ ਕਰਦੇ ਵੀ ਸਾਨੂੰ ਹੁਣ ਜੋ ਖਰਚ ਪਾਣੀ ਉਹ ਮਿਲਣਾ ਚਾਹੀਦਾ ਸਾਰਾ।
ਫਿਲੋਰ ਦੇ ਨਜ਼ਦੀਕੀ ਪਿੰਡ ਭਾਰ ਸਿੰਘਪੁਰ ਵਿਖੇ ਕਣਕ ਦੇ ਵੀਹ ਖੇਤਾਂ ਨੂੰ ਭਿਆਨਕ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਗੱਲਬਾਤ ਕਰਦਿਆਂ ਕਿਸਾਨ ਆਗੂ ਨੇ ਦੱਸਿਆ ਕਿ ਉਸ ਦੀ ਕਣਕ ਦੀ ਫਸਲ ਕੰਬਾਈਨ ਨਾਲ ਵੱਢੀ ਜਾ ਰਹੀ ਸੀ ਤੇ ਇਸ ਦੌਰਾਨ ਚੌਵੀ ਘੰਟੇ ਵਾਲੀ ਸਪਲਾਈ ਦੇ ਨਾਲ ਕੰਬਾਈਨ ਮਸ਼ੀਨ ਟੱਚ ਹੋ ਗਈ, ਜਿਸ ਨਾਲ ਬਿਜਲੀ ਦੀ ਤਾਰ ਵਿੱਚੋਂ ਨਿਕਲੇ ਚੰਗਿਆੜਿਆਂ ਨਾਲ ਕਣਕ ਦੀ ਖੜੀ ਫਸਲ ਨੂੰ ਭਿਆਨਕ ਅੱਗ ਲੱਗ ਗਈ, ਜਿਸ ਨਾਲ ਉਸ ਦਾ ਕਾਫੀ ਨੁਕਸਾਨ ਹੋ ਗਿਆ। ਉਨ੍ਹਾਂ ਦੱਸਿਆ ਕਿ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਜਿੱਥੇ ਆਲੇ ਦੁਆਲੇ ਦੇ ਲੋਕਾਂ ਨੇ ਆਪਣੇ ਟਰੈਕਟਰਾਂ ਦੀ ਮਦਦ ਨਾਲ ਅੱਗ ਤੇ ਕਾਬੂ ਪਾਇਆ, ਉੱਥੇ ਹੀ ਉਨ੍ਹਾਂ ਕਿਹਾ ਕਿ ਮੌਕੇ ਤੇ ਪਹੁੰਚੀ ਫਾਇਰ ਬ੍ਰਿਗੇਡ ਵੀ ਚਿੱਟਾ ਹਾਥੀ ਹੀ ਸਾਬਤ ਹੋਈ। ਉਸਨੇ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਸ ਨੂੰ ਉਸ ਦੇ ਹੋਏ ਨੁਕਸਾਨ ਦਾ ਮੁਆਵਜ਼ਾ ਦਿੱਤਾ ਜਾਵੇ।